ਲੋਕ ਉਹਨਾਂ ਤੋਂ ਔਖੇ ਨੇ, ਅਕਾਲੀ ਦਲ ਨਾਲ ਨਹੀਂ ਲੋਕਾਂ ਨੂੰ ਨਫ਼ਰਤ, ਲੋਕਾਂ ਨੂੰ ਉਸ ਪਰਿਵਾਰ ਨਾਲ ਨਫ਼ਰਤ ਆ ਜਿਨ੍ਹਾਂ ਨੇ ਬਰਗਾੜੀ ਕਾਂ'ਢ ਕੀਤਾ ਵਾ, ਜਿਨ੍ਹਾਂ ਨੇ ਪਰਿਵਾਰਵਾਦ ਪਾਲਿਆ ਵਾ, ਜਿਹੜੇ ਕੁਰਸੀ ਨਾਲ ਚੰਬੜੇ ਹੋਏ ਆ, ਲੋਕਾਂ ਨੂੰ ਉਹਨਾਂ ਨਾਲ ਨਾਰਾਜ਼ਗੀ। ਸੁਖਬੀਰ ਹੋਣਾ ਨੇ ਪੈਂਤੀ ਸਾਲ ਦੀ ਪ੍ਰਧਾਨਗੀ ਉਹਨਾਂ ਕੋਲ, ਪੰਜ ਵਾਰੀ ਮੁੱਖ ਮੰਤਰੀ ਬਣੇ ਆ, ਦੁਨੀਆ ਭਰ ਦੇ ਸਾਰੇ ਅਹੁਦੇ ਸਾਰੇ ਟੱਬਰ ਨੇ, ਸਾਰੇ ਰਿਸ਼ਤੇਦਾਰਾਂ ਨੇ ਹੰਢਾਏ ਨੇ। ਅਸੀਂ ਸੁਧਾਰ ਵਾਸਤੇ ਗੱਲ ਕਰ ਰਹੇ ਹਾਂ, ਸਾਡੀ ਕੋਈ ਬਗਾਵਤ ਨਹੀਂ। ਬਗਾਵਤ ਅਸੀਂ ਕੋਈ ਕੋਈ ਪ੍ਰਧਾਨਗੀ ਮੰਗਦੇ ਹਾਂ ਜਾਂ ਕੋਈ ਚੌਧਾ ਅਹੁਦਾ ਮੰਗਦੇ ਹਾਂ?
ਏਡੇ ਵੱਡੇ ਚਿਹਰੇ ਨੇ, ਪਹਿਲਾਂ ਇਹਨਾਂ ਸਾਰੀ ਗੱਲਾਂ ਤੋਂ ਅਣਜਾਣ ਸੀਗੇ ਸਾਰੇ?
ਹਾਂ, ਵੇਖੋ, ਘੱਟੋ ਘੱਟ ਮੈਂ ਤਾਂ ਅਣਜਾਣ ਸਾਂ ਬੇਟਾ, ਮੈਨੂੰ ਤਾਂ ਪਤਾ ਨਹੀਂ ਸੀ। ਅਸੀਂ ਨਹੀਂ ਸੀ ਸਮਝਦੇ ਵੀ ਇਸ ਤਰ੍ਹਾਂ ਬਰਗਾੜੀ ਤੋਂ ਬਾਅਦ ਵੀ ਉਹਨਾਂ ਨੂੰ ਮਿਲਦੇ ਰਹੇ ਆ। ਇਹ ਤਾਂ ਚਲੋ ਉਹਨੇ ਆਣ ਕੇ ਇਨਕਸ਼ਾਫ ਕੀਤਾ, ਮੈਨੂੰ ਨਹੀਂ ਸੀ ਘੱਟੋ ਘੱਟ ਪਤਾ, ਹੋਰ ਕਿਸੇ ਨੂੰ ਪਤਾ ਹੁੰਦਾ ਤਾਂ ਮੈਂ ਨਹੀਂ ਕਹਿ ਸਕਦਾ। ਤੇ ਜੇ ਹੁਣ ਕੌਮ ਇੱਥੇ ਪਹੁੰਚ ਗਈ ਆ ਤੇ ਕੌਮ ਤੇ ਕੋਈ ਤਰਸ ਕਰਨ, ਅਕਾਲੀ ਦਲ ਨੂੰ ਤਗੜਾ ਕਰਨ ਵਾਸਤੇ ਉਹਨਾਂ ਨੂੰ ਸੈਕਰੀਫਾਈਸ ਕਰਨੀ ਚਾਹੀਦੀ ਆ। ਜਿਹੜੇ ਆ ਬੇਟਾ, ਮੈਂ ਤੇ ਪਹਿਲੀ ਗੱਲ ਤੇ ਚਾਹੁੰਦਾ ਵੀ ਅਸੀਂ ਬਾਗੀ ਨੇਗੇ, ਅਸੀਂ ਸੁਧਾਰ ਅਕਾਲੀ ਦਲ ਬਹੁਤ ਥੱਲੇ ਡਿੱਗ ਪਿਆ। ਜਿਹੜਾ ਅਕਾਲੀ ਦਲ ਪੰਜਾਬ ਦੇ ਵਿੱਚ ਇੱਕ ਨੰਬਰ ਦੀ ਪਾਰਟੀ ਸੀ, ਜਿਹਦੇ ਤੇ ਸਾਰੇ ਪੰਜਾਬੀਆਂ ਨੂੰ ਬੜੀਆਂ ਆਸਾਂ ਉਮੀਦਾਂ ਸੀ, ਉਹ ਪੰਜਾਬ ਉਹ ਉਸ ਅਕਾਲੀ ਦਲ ਦੀਆਂ ਦਸਾਂ ਸੀਟਾਂ ਤੇ ਜ਼ਮਾਨਤਾਂ ਜ਼ਬਤ ਹੋਈਆਂ, ਇੱਕ ਸੀਟ ਤੇਰਾਂ ਦੇ ਵਿੱਚੋਂ ਜਿੱਤੀ ਆ। ਤੇ ਅਸੀਂ ਤਾਂ ਚਾਹੁੰਦੇ ਸੀਗੇ ਵੀ ਇਹ ਇਸ ਪਾਰਟੀ ਨੂੰ, ਜਿਹੜੀ ਸਾਡੇ ਪੁਰਖਿਆਂ ਦੀ ਪਾਰਟੀ ਆ, ਇਹਨੂੰ ਕਾਇਮ ਕੀਤਾ ਜਾਵੇ, ਇਹਨੂੰ ਇਸ ਲੈਵਲ ਤੇ ਡਿੱਗਣ ਨਾ ਦਿੱਤਾ ਜਾਵੇ। ਅਸੀਂ ਸੁਧਾਰ ਵਾਸਤੇ ਗੱਲ ਕਰ ਰਹੇ ਹਾਂ, ਸਾਡੀ ਕੋਈ ਬਗਾਵਤ ਨਹੀਂ। ਬਗਾਵਤ ਅਸੀਂ ਕੋਈ ਕੋਈ ਪ੍ਰਧਾਨਗੀ ਮੰਗਦੇ ਹਾਂ ਜਾਂ ਕੋਈ ਚੌਧਾ ਅਹੁਦਾ ਮੰਗਦੇ ਹਾਂ? ਅਸੀਂ ਤਾਂ ਕਹਿੰਦੇ ਹਾਂ ਵੀ ਸਾਰੇ ਜਣੇ ਇਕੱਠੇ ਹੋ ਕੇ ਵੇਖੋ, ਜੇ ਲੀਡਰ ਦੀ ਅਗਵਾਈ ਦੇ ਵਿੱਚ ਪਾਰਟੀ ਅੱਗੇ ਜਾਂਦੀ ਆ, ਉਹਦਾ ਕ੍ਰੈਡਿਟ ਲੀਡਰ ਨੂੰ ਜਾਂਦਾ, ਤੇ ਜਦੋਂ ਪਾਰਟੀ ਕਿਸੇ ਲੀਡਰ ਦੀ ਅਗਵਾਈ ਵਿੱਚ ਡੁੱਬ ਜਾਂਦੀ ਆ, ਉਹਦਾ ਡਿਸਕ੍ਰੈਡਿਟ ਵੀ ਉਹਨੂੰ ਜਾਂਦਾ। ਸੁਖਬੀਰ ਹੋਣਾ ਨੇ ਪੈਂਤੀ ਸਾਲ ਦੀ ਪ੍ਰਧਾਨਗੀ ਉਹਨਾਂ ਕੋਲ, ਪੰਜ ਵਾਰੀ ਮੁੱਖ ਮੰਤਰੀ ਬਣੇ ਆ, ਦੁਨੀਆ ਭਰ ਦੇ ਸਾਰੇ ਅਹੁਦੇ ਸਾਰੇ ਟੱਬਰ ਨੇ, ਸਾਰੇ ਰਿਸ਼ਤੇਦਾਰਾਂ ਨੇ ਹੰਢਾਏ ਨੇ। ਤੇ ਜੇ ਹੁਣ ਕੌਮ ਇੱਥੇ ਪਹੁੰਚ ਗਈ ਆ ਤੇ ਕੌਮ ਤੇ ਕੋਈ ਤਰਸ ਕਰਨ, ਅਕਾਲੀ ਦਲ ਨੂੰ ਤਗੜਾ ਕਰਨ ਵਾਸਤੇ ਉਹਨਾਂ ਨੂੰ ਸੈਕਰੀਫਾਈਸ ਕਰਨੀ ਚਾਹੀਦੀ ਆ। ਜਿਹੜੇ ਬੰਦੇ ਆਪ ਛੱਡਦੇ ਆ ਜ਼ਮੀਰ ਦੀ ਆਵਾਜ਼ ਤੇ ਵੀ ਸਾਡੇ ਅਸੀਂ ਗੁੱਡ ਡਿਲੀਵਰ ਨਹੀਂ ਕਰ ਸਕੇ, ਉਹਨਾਂ ਦਾ ਮਾਣਤਾਣ ਫਿਰ ਵੀ ਬਣਿਆ ਰਹਿੰਦਾ, ਤੇ ਜਿਹੜੇ ਲੋਕਾਂ ਨੇ ਲਾਹਿਆ ਨਾ, ਤੇ ਫਿਰ ਲੋਕਾਂ ਦੇ ਮਨਾਂ 'ਚ ਨਫ਼ਰਤ ਰਹਿੰਦੀ ਆ। ਤੇ ਮੈਂ ਚਾਹੁੰਦਾ ਵੀ ਸੁਖਬੀਰ ਨੂੰ ਆਪ ਹੀ ਛੱਡ ਦੇਣਾ ਚਾਹੀਦਾ ਤੇ ਅਕਾਲ ਤਖਤ ਦੇ ਜਥੇਦਾਰ ਨੂੰ ਸਾਰੇ ਅਕਾਲੀ ਦਲਾਂ ਨੂੰ ਇਕੱਠਿਆਂ ਕਰਕੇ ਇੱਕ ਮਜ਼ਬੂਤ ਪਾਰਟੀ ਜਿਹੜੀ ਆ ਬਣਾਉਣੀ ਚਾਹੀਦੀ ਆ, ਜਿਹੜੀ ਪੰਥ ਤੇ ਪੰਜਾਬ ਦੇ ਹਿੱਤਾਂ ਵਾਸਤੇ ਲੜ ਸਕੇ।
ਉਹ ਕਹਿੰਦੇ ਨੇ ਕਿ ਮਾੜੇ ਸਮੇਂ ਦੇ ਵਿੱਚ ਪਾਰਟੀ ਦਾ ਸਾਥ ਦੇਣਾ ਚਾਹੀਦਾ ਸੀ, ਕਿ ਇਸ ਤਰੀਕੇ ਦੇ ਨਾਲ ਪਾਰਟੀ ਇੱਦਾਂ ਬੋਲਣਾ ਇਹ ਸਹੀ ਹੈ ਇਸ ਸਮੇਂ ਦੇ ਵਿੱਚ?
ਨਹੀਂ, ਮਾੜਾ ਟਾਈਮ ਤੇ ਫਿਰ ਮਾੜਾ ਟਾਈਮ ਤੇ ਹੁਣ ਛੱਡ ਦੇ, ਉਹ ਕੋਈ ਗੱਲ ਹੀ ਨਹੀਂ ਗੀ। ਪਾਰਟੀ ਉਸ ਵੇਲੇ ਤਗੜੀ ਹੋਊਗੀ। ਲੋਕ ਉਹਨਾਂ ਤੋਂ ਔਖੇ ਨੇ, ਅਕਾਲੀ ਦਲ ਨਾਲ ਨਹੀਂ ਲੋਕਾਂ ਨੂੰ ਨਫ਼ਰਤ, ਲੋਕਾਂ ਨੂੰ ਉਸ ਪਰਿਵਾਰ ਨਾਲ ਨਫ਼ਰਤ ਆ ਜਿਨ੍ਹਾਂ ਨੇ ਬਰਗਾੜੀ ਕਾਂ'ਢ ਕੀਤਾ ਵਾ, ਜਿਨ੍ਹਾਂ ਨੇ ਪਰਿਵਾਰਵਾਦ ਪਾਲਿਆ ਵਾ, ਜਿਹੜੇ ਕੁਰਸੀ ਨਾਲ ਚੰਬੜੇ ਹੋਏ ਆ, ਲੋਕਾਂ ਨੂੰ ਉਹਨਾਂ ਨਾਲ ਨਾਰਾਜ਼ਗੀ।
ਜਿਹੜਾ ਕੱਲ੍ਹ ਪ੍ਰਦੀਪ ਕਲੇਰ ਦੇ ਬਿਆਨ ਆਏ ਨੇ, ਉਹਨਾਂ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਉਹਦੇ ਤੋਂ ਬਾਅਦ ਤਾਂ ਮੇਰਾ ਖਿਆਲ ਆ ਵੀ ਜੇ ਕਿਸੇ ਬੰਦੇ ਦੀ ਜ਼ਮੀਰ ਹੋ, ਜਿਹੜਾ ਜ਼ਮੀਰ ਵਾਲਾ ਸਿੱਖ ਆ, ਉਹ ਤਾਂ ਬੰਦਾ ਬਿਲਕੁਲ ਨਹੀਂ ਬਰਦਾਸ਼ਤ ਕਰ ਸਕਦਾ ਵੀ ਪ੍ਰਦੀਪ ਕਲੇਰ ਨੇ ਏਡੇ ਵੱਡੇ ਇਨਕਸ਼ਾਫ ਕੀਤੇ ਬਰਗਾੜੀ ਕਾਂ'ਢ ਤੋਂ ਵੀ, ਉਹਦੇ ਬਾਅਦ 'ਚ ਉਹਨਾਂ ਨੂੰ ਮਿਲਦੇ ਰਹੇ ਹੋ ਤੁਸੀਂ, ਜਿਨ੍ਹਾਂ ਨੂੰ ਸਿੱਖੀ ਚੋਂ ਖਾਰਜ ਕੀਤਾ, ਉਹਨਾਂ ਦੇ ਨਾਲ ਤੁਹਾਡੀਆਂ ਮੁਲਾਕਾਤਾਂ ਹੁੰਦੀਆਂ ਰਹੀਆਂ। ਇਹ ਤਾਂ ਮੇਰਾ ਖਿਆਲ ਬੜੀ ਸ਼ਰਮ ਵਾਲੀ ਗੱਲ ਆ। ਕੋਈ ਵੀ ਸਿੱਖ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਮੂੰਹ ਨਹੀਂ ਲਾਊਗਾ।
ਏਡੇ ਵੱਡੇ ਚਿਹਰੇ ਨੇ, ਪਹਿਲਾਂ ਇਹਨਾਂ ਸਾਰੀ ਗੱਲਾਂ ਤੋਂ ਅਣਜਾਣ ਸੀਗੇ ਸਾਰੇ?
ਹਾਂ, ਵੇਖੋ, ਘੱਟੋ ਘੱਟ ਮੈਂ ਤਾਂ ਅਣਜਾਣ ਸਾਂ ਬੇਟਾ, ਮੈਨੂੰ ਤਾਂ ਪਤਾ ਨਹੀਂ ਸੀ। ਅਸੀਂ ਨਹੀਂ ਸੀ ਸਮਝਦੇ ਵੀ ਇਸ ਤਰ੍ਹਾਂ ਬਰਗਾੜੀ ਤੋਂ ਬਾਅਦ ਵੀ ਉਹਨਾਂ ਨੂੰ ਮਿਲਦੇ ਰਹੇ ਆ। ਇਹ ਤਾਂ ਚਲੋ ਉਹਨੇ ਆਣ ਕੇ ਇਨਕਸ਼ਾਫ ਕੀਤਾ, ਮੈਨੂੰ ਨਹੀਂ ਸੀ ਘੱਟੋ ਘੱਟ ਪਤਾ, ਹੋਰ ਕਿਸੇ ਨੂੰ ਪਤਾ ਹੁੰਦਾ ਤਾਂ ਮੈਂ ਨਹੀਂ ਕਹਿ ਸਕਦਾ।
ਕੀ ਲੱਗਦਾ ਕਿ ਇੱਕ ਪ੍ਰਧਾਨ ਬਦਲਣ ਦੇ ਨਾਲ ਕੀ ਫਰਕ ਪਵੇਗਾ, ਪਾਰਟੀ ਫੇਰ ਉੱਠ ਪਵੇਗੀ?
ਬਹੁਤ ਵੱਡਾ ਫ- ਫਰਕ ਪਊਗਾ, ਉਸ ਪਾਰਟੀ ਮਜ਼ਬੂਤ ਹੋਊਗੀ। ਅਕਾਲੀ ਦਲ ਨਾਲ ਲੋਕ ਨਹੀਂ, ਅਕਾਲੀ ਦਲ ਤੋਂ ਦੂਰ ਨੇਗੇ ਲੋਕ, ਪ੍ਰਧਾਨ ਨੂੰ ਨਫ਼ਰਤ ਕਰਦੇ ਆ। ਜੇ ਅ, ਪੁਰਾਣੇ ਲੀਡਰ ਕਹਿੰਦੇ ਹੁੰਦੇ ਸੀ ਭਈ ਜੇ ਭਾਈ ਮਾੜਾ ਹੋਏ ਤਾਂ ਬਦਲਣਾ ਚਾਹੀਦਾ। ਲੋਕਾਂ ਨੂੰ ਗੁਰਦੁਆਰੇ ਨਾਲ ਕੋਈ ਨਾਰਾਜ਼ਗੀ ਨਹੀਂ ਹੁੰਦੀ, ਭਾਈ ਨਾਲ ਨਾਰਾਜ਼ਗੀ ਹੁੰਦੀ।
ਬਹੁਤ ਬਹੁਤ ਧੰਨਵਾਦ ਜੀ।